ਸੁਖਦੇਵ ਸਿੰਘ ਢੀਂਡਸਾ ਤੋਂ ਬਾਅਦ ਹੁਣ ਬੀਬੀ ਜਗੀਰ ਕੌਰ ਸ਼੍ਰੋਮਣੀ akalidal ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ, ਯਾਨੀ ਕਿ ਉਹਨਾਂ ਦੀ ਘਰ ਵਾਪਸੀ ਹੋਣ ਜਾ ਰਹੀ ਹੈ। ਬੀਬੀ ਜਗੀਰ ਕੌਰ ਨੇ ਸੁਖਬੀਰ ਬਾਦਲ ਅੱਗੇ ਕਿਹੜੀਆਂ ਮੰਗਾਂ ਰੱਖੀਆਂ ਨੇ, ਕੀ ਉਹ ਮੰਨ ਲਈਆਂ ਗਈਆਂ ਨੇ, ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਦੱਸ ਦਈਏ ਕਿ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਚੌਦਾਂ ਮਾਰਚ ਨੂੰ ਬੇਗੋਵਾਲ ਵਿੱਚ ਡੇਰਾ ਬਾਬਾ ਪ੍ਰੇਮ ਸਿੰਘ ਮਰਾਰੇ ਵਾਲੇ ਵਿੱਚ ਪਹੁੰਚ ਰਹੇ ਨੇ, ਜਿੱਥੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੂੰ ਮੁੜ ਸ਼੍ਰੋਮਣੀ akalidal ਦੇ ਵਿੱਚ ਸ਼ਾਮਲ ਕਰਵਾਉਣਗੇ। ਅਤੇ ਬੀਬੀ ਜਗੀਰ ਕੌਰ ਨੇ ਚੌਦਾਂ ਮਾਰਚ ਨੂੰ ਸੁਖਬੀਰ ਬਾਦਲ ਦੇ ਬੇਗੋਵਾਲ ਆਉਣ ਦੀ ਪੁਸ਼ਟੀ ਕਰਦਿਆਂ ਕਿਹਾ ਕਿ ਬੀਤੇ ਕਈ ਦਿਨਾਂ ਤੋਂ ਸ਼੍ਰੋਮਣੀ akalidal ਦੀ ਲੀਡਰਸ਼ਿਪ ਦੇ ਆਗੂ ਉਹਨਾਂ ਦੇ ਨਾਲ ਸੰਪਰਕ ਕਰ ਰਹੇ ਸੀ ਕਿ ਉਹ akalidal ਦੇ ਵਿੱਚ ਮੁੜ ਆਉਣ। ਤੇ ਦੂਜੇ ਪਾਸੇ ਬੀਬੀ ਜਗੀਰ ਕੌਰ ਨੇ ਦੱਸਿਆ ਕਿ ਉਹਨਾਂ ਨੂੰ ਸੁਖਬੀਰ ਬਾਦਲ ਦਾ ਫੋਨ ਵੀ ਆਇਆ ਸੀ ਤੇ ਉਹਨਾਂ ਨੇ ਆਉਣ ਦੀ ਇੱਛਾ ਜ਼ਾਹਿਰ ਕੀਤੀ ਸੀ। ਤਾਂ ਦਰਸ਼ਕਾਂ ਨੇ ਇਹ ਵੀ ਜਾਣਕਾਰੀ ਦੇ ਦਈਏ ਕਿ ਬੀਬੀ ਜਗੀਰ ਕੌਰ ਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਸ਼੍ਰੋਮਣੀ akalidal ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਉਸ ਵਕਤ ਬੀਬੀ ਜਗੀਰ ਕੌਰ ਦੇ ਵੱਲੋਂ ਇੱਕ ਸ਼ੇਅਰ ਵੀ ਬੋਲਿਆ ਗਿਆ ਕਿ ਸੱਜਣਾ ਨੇ ਫੁੱਲ ਮਾਰਿਆ, ਮੇਰੀ ਰੂਹ ਅੰਬਰਾਂ ਵਿੱਚੋਂ ਰੋਈ। ਬੀਬੀ ਜਗੀਰ ਕੌਰ ਲਗਾਤਾਰ ਦਾਅਵਾ ਕਰਦੇ ਆਏ ਕਿ ਮੈਂ ਕਦੇ ਵੀ ਸ਼੍ਰੋਮਣੀ akalidal ਛੱਡਿਆ ਨਹੀਂ, ਬਲਕਿ ਮੈਨੂੰ ਸ਼੍ਰੋਮਣੀ akalidal ਦੇ ਵਿੱਚੋਂ ਕੱਢਿਆ ਗਿਆ ਹੈ। ਦਰਸ਼ਕਾਂ ਨੂੰ ਦੱਸ ਦਈਏ ਕਿ ਜਦੋਂ ਬੀਬੀ ਜਗੀਰ ਕੌਰ ਨੂੰ ਸ਼੍ਰੋਮਣੀ akalidal ਵਿੱਚੋਂ ਕੱਢਿਆ ਗਿਆ, ਉਸ ਤੋਂ ਬਾਅਦ ਪ੍ਰੇਮ ਸਿੰਘ ਚੰਦੂਮਾਜਰਾ, ਬਲਵਿੰਦਰ ਸਿੰਘ ਭੂੰਦੜ ਸਮੇਤ ਬਹੁਤ ਸਾਰੇ ਲੀਡਰਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਬੀਬੀ ਜਗੀਰ ਕੌਰ ਤੇ ਵੱਡੇ ਇਲਜ਼ਾਮ ਲਾਏ ਗਏ, ਵੱਡੇ ਸਵਾਲ ਖੜੇ ਕੀਤੇ ਗਏ ਤੇ ਉਹਨਾਂ ਦੇ ਪੁਰਾਣੇ ਭੇਤ ਵੀ ਖੋਲੇ ਗਏ ਕਿ ਬੀਬੀ ਜਗੀਰ ਕੌਰ ਨੇ akalidal ਨੇ ਬੀਬੀ ਜਗੀਰ ਕੌਰ ਨੂੰ ਕੀ ਕੁਝ ਦਿੱਤਾ ਤੇ ਬੀਬੀ ਜਗੀਰ ਕੌਰ ਦੇ ਵੱਲੋਂ ਕੀ ਕੁਝ ਅਜਿਹਾ ਕੀਤਾ ਗਿਆ। ਬਹੁਤ ਸਾਰੇ ਸਵਾਲ ਵੀ ਖੜੇ ਕੀਤੇ ਗਏ ਸੀ। ਪਰ ਸੁਖਦੇਵ ਸਿੰਘ ਢੀਂਡਸਾ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਵੀ ਸ਼ਰਤ ਸੀਗੀ ਕਿ ਜੇਕਰ ਸੁਖਬੀਰ ਸਿੰਘ ਬਾਦਲ akalidal ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦਿੰਦੇ ਨੇ ਤਾਂ ਉਹ akalidal ਦੇ ਵਿੱਚ ਵਾਪਸ ਆ ਸਕਦੇ ਨੇ, ਪਰ ਬਿਨਾਂ ਕਿਸੇ ਸ਼ਰਤ ਤੋਂ ਸੁਖਦੇਵ ਸਿੰਘ ਢੀਂਡਸਾ akalidal ਦੇ ਵਿੱਚ ਵਾਪਸ ਗਏ। ਜਦੋਂ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਕਿ ਤੁਹਾਡੀ ਤਾਂ ਇਹ ਮੰਗ ਸੀ, ਪਰ ਉਸ ਤੋਂ ਬਿਨਾਂ ਹੀ, ਤੁਹਾਡੀ ਸ਼ਰਤ ਤੋਂ ਬਿਨਾਂ ਹੀ ਤੁਸੀਂ akalidal ਦੇ ਵਿੱਚ ਵਾਪਸੀ ਕਰ ਰਹੇ ਹੋ, ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਇਸ ਵਕਤ ਪੰਜਾਬ ਦੇ ਹਾਲਾਤ ਠੀਕ ਨਹੀਂ, ਪੰਥ ਨੂੰ ਇਕੱਠਾ ਹੋਣ ਦੀ ਕਰਨ ਦੀ ਜ਼ਰੂਰਤ ਸੀਗੀ, ਤਾਂ ਇਸ ਕਰਕੇ ਉਹਨਾਂ ਨੇ ਫੈਸਲਾ ਜਿਹੜਾ ਉਹ ਲਿਆ ਏ। ਤੇ ਉਧਰ ਬੀਬੀ ਜਗੀਰ ਕੌਰ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਸਵਾਲ ਚੁੱਕ ਰਹੇ ਸੀ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ, sgpc ਦੇ ਪ੍ਰਬੰਧਾਂ ਤੇ ਵੀ ਸਵਾਲ ਚੁੱਕਦੇ ਸੀ ਬੀਬੀ ਜਗੀਰ ਕੌਰ। ਪਰ ਹੁਣ ਕੀ ਜਿਹੜੀਆਂ ਉਹਨਾਂ ਦੀਆਂ ਸ਼ਰਤਾਂ ਸੀ, ਜਿਹੜੇ ਸਵਾਲ ਚੁੱਕਦੇ ਸੀ, ਉਹ ਮੰਨ ਲਈਆਂ ਗਈਆਂ। ਬੀਬੀ ਜਗੀਰ ਕੌਰ ਹੁਣ akalidal ਦੇ ਵਿੱਚ ਜਿਹੜਾ ਮੁੜ ਵਾਪਸੀ ਕਰਨ ਜਾ ਰਹੇ ਨੇ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਵੀ ਬਿਲਕੁਲ ਨਜ਼ਦੀਕ ਨੇ। ਤਾਂ ਕੀ ਜਿਹੜੇ ਸੁਖਦੇਵ ਸਿੰਘ ਢੀਂਡਸਾ ਨੇ ਜਾਂ ਬੀਬੀ ਜਗੀਰ ਕੌਰ ਨੇ ਇਹਨਾਂ ਦੀ ਕੋਈ ਚੋਣ ਲੜਨ ਦੀ ਇੱਛਾ ਹੋਏਗੀ, ਟਿਕਟ ਨੂੰ ਲੈ ਕੇ ਕੋਈ ਹੋਊਗਾ, ਇਹ ਆਉਣ ਵਾਲਾ ਸਮਾਂ ਤੈਅ ਕਰੇਗਾ। ਫਿਲਹਾਲ ਜਿਹੜੀਆਂ ਇਹਨਾਂ ਦੀਆਂ ਕਹਿ ਲਈਏ ਕਿ ਸ਼ਰਤਾਂ ਸੀਗੀਆਂ, ਉਹ ਵੀ ਮੰਨੀਆਂ ਨਜ਼ਰ ਨਹੀਂ ਆ ਰਹੀਆਂ ਹੈਗੀਆਂ, ਪਰ ਫਿਰ ਵੀ ਇਹ ਜਿਹੜੇ ਨੇ akalidal ਦੇ ਵਿੱਚ ਕਿਉਂ ਜਾ ਰਹੇ ਨੇ? ਹਾਲਾਂਕਿ ਬੀਬੀ ਜਗੀਰ ਕੌਰ ਇਹ ਵੀ ਦਾਅਵਾ ਕਰ ਚੁੱਕੇ ਨੇ ਕਿ ਮੈਨੂੰ akalidal ਚੋਂ ਕੱਢਿਆ ਗਿਆ, ਮੈਂ akalidal ਦੇ ਵਿੱਚੋਂ ਬਾਹਰ ਨਹੀਂ ਸੀ ਜਾਣਾ ਚਾਹੁੰਦੀ। ਜਦੋਂ ਸ਼੍ਰੋਮਣੀ akalidal ਦੇ ਵਿੱਚੋਂ ਬੀਬੀ ਜਗੀਰ ਕੌਰ ਨੂੰ ਕੱਢਿਆ ਗਿਆ ਤਾਂ ਉਹਨਾਂ ਨੇ ਅਲੱਗ ਤੌਰ ਦੇ ਉੱਤੇ sgpc ਪ੍ਰਧਾਨ ਦੀ ਚੋਣ ਲੜੀ। ਹਾਲਾਂਕਿ ਉਹਨਾਂ ਦੀ ਮੰਗ ਇਹ ਸੀ ਕਿ ਮੈਂ sgpc ਪ੍ਰਧਾਨ ਦੀ ਚੋਣ ਲੜਨਾ ਚਾਹੁੰਦੀ ਹਾਂ, ਪਰ akalidal ਦੇ ਵੱਲੋਂ ਹਰਜਿੰਦਰ ਸਿੰਘ ਧਾਮੀ ਨੂੰ ਮੁੜ ਤੋਂ ਆਪਣਾ ਉਮੀਦਵਾਰ ਐਲਾਨਿਆ ਗਿਆ ਤੇ ਬੀਬੀ ਜਗੀਰ ਕੌਰ ਨੇ ਧਾਮੀ ਦੇ ਖਿਲਾਫ sgpc ਦੀ ਚੋਣ ਲੜੀ। ਹਾਲਾਂਕਿ ਉਹਨਾਂ ਨੂੰ ਕੁਝ ਵੋਟਾਂ ਹਾਸਲ ਹੋਈਆਂ ਪਰ ਜਿੱਤ ਹਾਸਲ ਨਹੀਂ ਹੋਈ, ਜਿਸ ਤੋਂ ਬਾਅਦ ਇਸੇ ਤਰੀਕੇ ਨਾਲ ਬੀਬੀ ਜਗੀਰ ਕੌਰ ਦੀ ਨਾਰਾਜ਼ਗੀ ਜਿਹੜੀ ਉਹ ਚੱਲਦੀ ਨਜ਼ਰ ਆਈ। ਉਹਨਾਂ ਦੇ ਵੱਲੋਂ ਬੜੇ ਸਵਾਲ ਚੁੱਕੇ ਗਏ ਕਿ sgpc ਦਾ ਪ੍ਰਧਾਨ ਹੈ ਜਿਹੜਾ ਉਹ ਬਾਦਲਾਂ ਦੇ ਲਿਫਾਫੇ ਚੋਂ ਨਿਕਲਦਾ, ਤੇ ਹੁਣ ਉਸੇ akalidal ਦੇ ਵਿੱਚ ਬੀਬੀ ਜਗੀਰ ਕੌਰ ਨੇ ਜਿਹੜੇ ਉਹ ਮੁੜ ਤੋਂ ਸ਼ਾਮਲ ਹੋਣ ਜਾ ਰਹੇ ਨੇ। ਲੋਕਾਂ ਵੱਲੋਂ ਵੀ ਸਵਾਲ ਚੁੱਕੇ ਜਾ ਰਹੇ ਨੇ ਕਿ ਅਜਿਹਾ ਕੀ ਹੁੰਦਾ ਹੈ ਕਿ ਇਹ ਲੀਡਰ ਪਾਰਟੀ ਛੱਡ ਦਿੰਦੇ ਨੇ, ਬਿਨਾਂ ਕਿਸੇ ਸ਼ਰਤ ਤੋਂ ਪਾਰਟੀ 'ਚ ਵਾਪਸ ਆ ਜਾਂਦੇ ਨੇ, ਲੋਕਾਂ ਦੀਆਂ ਭਾਵਨਾਵਾਂ ਦੀ ਕੋਈ ਕਦਰ ਨਹੀਂ ਕੀਤੀ ਜਾਂਦੀ। ਲੋਕ ਸਵਾਲ ਜ਼ਰੂਰ ਚੁੱਕਦੇ ਨੇ, ਪਰ ਅੰਦਰ ਖਾਤੇ ਅਜਿਹਾ ਕੀ ਹੋਇਆ ਕਿ ਮੁੜ ਤੋਂ ਬੀਬੀ ਜਗੀਰ ਕੌਰ ਨੂੰ ਵੀ ਸੁਖਦੇਵ ਢੀਂਡਸਾ ਤੋਂ ਬਾਅਦ akalidal ਦੇ ਵਿੱਚ ਜਾਣਾ ਪਿਆ? ਕੀ ਅੰਦਰ ਖਾਤੇ ਬੀਬੀ ਜਗੀਰ ਕੌਰ ਨੇ akalidal ਛੱਡਿਆ ਸੀ? ਹਾਲਾਂਕਿ ਉਹ ਬਾਹਰ ਖਾਤੇ ਦਾਅਵਾ ਕਰ ਚੁੱਕੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਸਵਾਲ ਜ਼ਰੂਰ ਉੱਠਦੇ ਨੇ ਕਿ ਲੋਕ ਸਭਾ ਚੋਣਾਂ ਵਿੱਚ ਕੀ ਬੀਬੀ ਜਗੀਰ ਕੌਰ ਚੋਣ ਲੜਨਗੇ, ਕਿੱਥੋਂ ਚੋਣ ਲੜਨਗੇ, ਸੁਖਦੇਵ ਸਿੰਘ ਢੀਂਡਸਾ ਕਿੱਥੋਂ ਲੜਨਗੇ? ਸਵਾਲ ਜ਼ਰੂਰ ਨੇ, ਕਿਉਂਕਿ ਸ਼੍ਰੋਮਣੀ akalidal ਵੱਲੋਂ ਦੇ ਕੋਲ ਵੱਡੇ ਜਿਹੜੇ ਕੱਦ ਵਾਲੇ ਲੀਡਰ ਨੇ ਉਹਨਾਂ ਦੀ ਵੀ ਕਹਿ ਲਈਏ ਕਿ ਕਮੀ ਸੀ, ਜਿਸ ਕਮੀ ਨੂੰ ਪੂਰਾ ਕਰਨ ਵਾਸਤੇ ਸੁਖਬੀਰ ਸਿੰਘ ਬਾਦਲ ਨੇ ਵੀ ਦਾਅਵਾ ਕੀਤਾ ਸੀਗਾ ਕਿ ਜਿੰਨੇ ਵੀ akalidal ਨਾਲ ਜੁੜੇ ਹੋਏ ਲੀਡਰ ਸੀ ਜਿਹੜੇ akalidal ਛੱਡ ਕੇ ਜਾ ਚੁੱਕੇ ਨੇ ਉਹ ਵਾਪਸ ਆਉਣ, ਜੇਕਰ ਮੇਰੇ ਤੋਂ ਗਲਤੀ ਹੋਈ ਹੈ ਕੋਈ ਮੈਂ ਸਭ ਤੋਂ ਮੁਆਫੀ ਮੰਗਦਾ। ਉਸ ਤੋਂ ਬਾਅਦ ਫਿਰ ਕੀ ਸੀਗਾ, ਸੁਖਦੇਵ ਸਿੰਘ ਢੀਂਡਸਾ ਵਾਪਸੀ ਕੀਤੀ ਘਰ ਉਹਨਾਂ ਨੇ ਆਪਣੇ, ਤੇ ਦੂਜੇ ਪਾਸੇ ਹੁਣ ਬੀਬੀ ਜਗੀਰ ਕੌਰ ਵੀ ਸ਼੍ਰੋਮਣੀ akalidal ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਕੀ ਕੁਝ ਸਟੇਟਮੈਂਟ ਰਹੇਗੀ ਉਹਨਾਂ ਦੀ, ਸੁਖਬੀਰ ਬਾਦਲ ਕੀ ਬੋਲਣਗੇ ਇਸ ਬਾਰੇ ਕਿ ਬੀਬੀ ਜਗੀਰ ਕੌਰ ਜਿਹੜੇ ਘਰ ਵਾਪਸੀ ਆਈ ਹੈ ਉਸ ਤੋਂ ਬਾਅਦ ਕੀ ਕੋਈ ਕੀ ਕੋਈ ਉਹਨਾਂ ਦੀ ਸ਼ਰਤ ਵੀ ਮੰਨੀ ਗਈ ਹੈ? ਇਹ ਸਵਾਲ ਜਿਉਂ ਦੇ ਤਿਉਂ ਬਰਕਰਾਰ ਰਹਿਣਗੇ। ਫਿਲਹਾਲ ਦਰਸ਼ਕਾਂ ਨੂੰ ਦੱਸਦੇ ਕਿ ਬੀਬੀ ਜਗੀਰ ਕੌਰ ਹੁਣ ਆਪਣੇ ਘਰ ਵਾਪਸੀ ਯਾਨੀ ਕਿ ਸ਼੍ਰੋਮਣੀ akalidal ਦੇ ਵਿੱਚ ਵਾਪਸ ਆ ਰਹੇ ਨੇ। ਜੁੜੇ ਰਹੋ nidarpunjabimedia ਨਾਲ। ਧੰਨਵਾਦ।